ਤੇ ਪੰਜਾਬ 'ਚ ਅੱਜ ਕੱਲ੍ਹ ਸਭ ਤੋਂ ਜ਼ਿਆਦਾ ਠੰਡ, ਪਿਛਲੇ ਕਈ ਸਾਲਾਂ 'ਚ ਠੰਡ ਨਹੀਂ ਪਈ, ਉਹ ਪੈ ਰਹੀ ਹੈ ਤੇ ਅੱਜ ਤੁਸੀਂ ਠੰਡੇ ਪਾਣੀ ਨਾਲ ਨਹਾਤੇ। ਪਹਿਲੀ ਗੱਲ ਤਾਂ ਦੱਸੋ ਕਿ ਠੰਡੇ ਪਾਣੀ ਨਾਲ ਨਹਾਉਣ ਦੀ ਕੀ ਜ਼ਰੂਰਤ ਪੈ ਗਈ ਸੀ?
ਨਹਾਉਣ ਦੀ ਨਾ ਸੋਚੋ, ਕਿਉਂਕਿ ਠੰਡ ਬਹੁਤ ਹੈ। ਠੰਡੇ ਪਾਣੀ ਨਾਲ ਤਾਂ ਬਿਲਕੁਲ ਨਾ ਨਹਾਓ, ਕਿਉਂਕਿ ਜੇਕਰ ਨਹਾਏ ਤਾਂ ਇਸ ਨੌਜਵਾਨ ਵਾਂਗੂ ਹਸਪਤਾਲ ਵੀ ਪਹੁੰਚ ਸਕਦੇ ਹੋ। ਜੀ ਹਾਂ, ਇਸ ਨੌਜਵਾਨ ਨੂੰ ਠੰਡੇ ਪਾਣੀ ਨਾਲ ਨਹਾਉਣਾ ਇੰਨਾ ਮਹਿੰਗਾ ਪੈ ਗਿਆ ਕਿ ਇਸ ਦੀ ਜਾਨ ਤੇ ਬਣ ਆਈ।
ਕੀ ਤਕਲੀਫ ਕੀ ਹੈ? ਇਹਦੇ ਦੀ ਲੱਤਾਂ ਦੇ ਉੱਤੇ ਕਰੋ। ਠੰਡਾ ਕੋਲਡ ਕਲਾਈਮੇਟ ਹੈ, ਠੰਡਾ ਐਨਵਾਇਰਮੈਂਟ ਹੈ, ਇਸ ਕਰਕੇ ਪ੍ਰੋਬਲਮ ਹੈ। ਹੌਟ ਵਾਟਰ ਬੋਟਲ ਲੈ ਆਓ ਸਿਸਟਰ।
ਬੋਟਲ ਲੈ ਕੇ ਆਓ।
ਥੋੜਾ ਸਾ ਪੈਰ ਮਸਲੋ, ਇੱਥੇ ਹੀਟਰ ਚਲਾਓ।
ਇੱਧਰ ਲਾਓ ਹੀਟਰ।
ਬੀਪੀ ਵੀ ਘੱਟ ਹੈ। ਡ੍ਰਿਪ ਲਿਆ ਬੇਟਾ, ਡ੍ਰਿਪ ਲਿਆਓ।
ਇਸ ਨੌਜਵਾਨ ਦੀ ਗਲਤੀ ਸਿਰਫ ਇੰਨੀ ਨਹੀਂ ਕਿ ਇਸ ਨੇ ਠੰਡੇ ਪਾਣੀ ਨਾਲ ਨਹਾਇਆ, ਸਗੋਂ ਇਸ ਨੇ ਆਪਣੇ ਦੋਸਤਾਂ ਨਾਲ ਸ਼ਰਤ ਲਗਾਈ ਕਿ ਰਾਤ ਦੇ ਰੱਖੇ ਹੋਏ ਠੰਡੇ ਪਾਣੀ 'ਚ ਇਹ ਛਾਲਾਂ ਵੀ ਮਾਰੇਗਾ। ਬਸ ਫਿਰ ਕੀ ਸੀ, ਛਾਲਾਂ ਤਾਂ ਮਾਰੀਆਂ, ਪਰ ਫਿਰ ਚੱਲਣ ਯੋਗ ਵੀ ਨਾ ਰਿਹਾ, ਜਿਸ ਨੂੰ ਬੇਹੋਸ਼ੀ ਦੀ ਹਾਲਤ 'ਚ ਹਸਪਤਾਲ ਲਿਆਂਦਾ ਗਿਆ।
ਤਾਂ ਦੇਖ, ਪੰਜਾਬ 'ਚ ਅੱਜ ਕੱਲ੍ਹ ਸਭ ਤੋਂ ਜ਼ਿਆਦਾ ਠੰਡ, ਪਿਛਲੇ ਕਈ ਸਾਲਾਂ 'ਚ ਠੰਡ ਨਹੀਂ ਪਈ, ਉਹ ਪੈ ਰਹੀ ਹੈ ਤੇ ਅੱਜ ਤੁਸੀਂ ਠੰਡੇ ਪਾਣੀ ਨਾਲ ਨਹਾਤੇ। ਪਹਿਲੀ ਗੱਲ ਤਾਂ ਦੱਸੋ ਕਿ ਠੰਡੇ ਪਾਣੀ ਨਾਲ ਨਹਾਉਣ ਦੀ ਕੀ ਜ਼ਰੂਰਤ ਪੈ ਗਈ ਸੀ? ਕਿਉਂ ਨਹਾਤੇ? ਘਰੇ ਹੀ ਅ, ਗਰਮ ਨਹੀਂ ਹੋਇਆ? ਕੀ ਹੋਇਆ?
ਵੈਸੇ ਸਰ, ਮਜ਼ਾਕ ਮਜ਼ਾਕ ਚ ਨਾ।
ਮਜ਼ਾਕ ਮਜ਼ਾਕ। ਦੇਖੋ ਬੇਟਾ, ਆਹ ਮਜ਼ਾਕ ਬਹੁਤ ਭਾਰੀ ਪੈਂਦਾ ਹੈ। ਜਦੋਂ ਵੀ ਇਹ ਠੰਡ ਹੈ, ਅਗਰ ਬੰਦਾ ਠੰਡੇ ਪਾਣੀ ਨਾਲ ਨਹਾ ਲੈਂਦਾ ਹੈ, ਜਿਸ ਦੀ ਬਾਡੀ ਮਾਸ ਨਹੀਂ ਜ਼ਿਆਦਾ, ਮਤਲਬ ਬੰਦਾ ਤੰਦਰੁਸਤ ਨਹੀਂ ਹੈ, ਪਤਲਾ ਹੈ, ਉਹਦਾ ਟੈਂਪਰੇਚਰ ਇੱਕਦਮ ਫਾਲ ਹੋ ਜਾਂਦਾ ਹੈ। ਜਦੋਂ ਟੈਂਪਰੇਚਰ ਫਾਲ ਹੁੰਦਾ, ਕੀ ਹੁੰਦਾ ਹੈ? ਨਾੜੀਆਂ ਸੁੰਗੜ ਜਾਂਦੀਆਂ, ਉਹਦੇ ਵਿੱਚ ਖੂਨ ਦਾ ਦੌਰਾ ਵੱਧ ਜਾਂਦਾ ਹੈ। ਵਧਣ ਨਾਲ ਬੀਪੀ ਹੋ ਸਕਦਾ ਹੈ, ਬਲੱਡ ਅੱਗੇ ਸਰਕੂਲੇਟ ਕਰਨਾ ਬੰਦ ਕਰ ਸਕਦਾ ਹੈ, ਉਹਦਾ ਪਾਸਾ ਖੜ ਸਕਦਾ ਹੈ। ਹੁਣ ਤੁਸੀਂ ਜਿਵੇਂ ਬੇਹੋਸ਼ ਹੋ ਗਏ, ਠੀਕ ਹੈ, ਨਹਾਉਣ ਤੋਂ ਬਾਅਦ ਹੋਏ, ਅਸੀਂ ਤਾਂ ਆਹ ਸੋਚਾਂਗੇ ਗੀਜ਼ਰ ਕਰਕੇ ਹੋ ਗਿਆ ਸੀ, ਪਰ ਐਕਚੁਅਲੀ ਤੁਹਾਨੂੰ ਠੰਡ ਲੱਗੀ ਸੀ ਬੇਟਾ। ਠੰਡ ਦਾ ਇੰਨਾ ਜ਼ਿਆਦਾ ਹੋ ਗਿਆ ਕਿ ਸਭ ਤੋਂ ਪਹਿਲਾਂ ਜਦੋਂ ਠੰਡ ਲੱਗਦੀ ਹੈ, ਬਾਡੀ ਦਾ ਬੀਪੀ ਫਾਲ ਹੋ ਗਿਆ, ਠੀਕ ਹੈ, ਉਸ ਤੋਂ ਦੌਰਾ ਪੈ ਜਾਂਦਾ ਹੈ, ਠੀਕ ਹੈ। ਘੱਟੋ ਘੱਟ ਆਪਾਂ ਨੂੰ ਠੰਡ 'ਚ ਇੰਨੀ ਕੋਸ਼ਿਸ਼ ਕਰਨੀ ਚਾਹੀਦੀ ਹੈ, ਜਾਂ ਤਾਂ ਗਰਮ ਪਾਣੀ ਨਾਲ ਨਹਾਓ ਤਾਂ ਨਹਾ ਵੀ ਲਏ ਠੰਡੇ ਨਾਲ ਤਾਂ ਨਾਲ ਦੇ ਨਾਲ ਕੱਪੜੇ ਪਾਓ, ਅੰਦਰ ਹੀ ਨਾ ਹੋਣਾ ਚਾਹੀਦਾ, ਨਹੀਂ ਤਾਂ ਨਹਾਓ ਨਾ।
ਮਾਮਲਾ ਹੈ ਸੰਗਰੂਰ 'ਚ ਪੈਂਦੇ ਭਵਾਨੀਗੜ੍ਹ ਦਾ, ਜਿੱਥੇ ਕੜਾਕੇ ਦੀ ਇਸ ਠੰਡ 'ਚ ਕੁਝ ਨੌਜਵਾਨਾਂ ਨੇ ਰਾਤ ਦੇ ਰੱਖੇ ਠੰਡੇ ਪਾਣੀ 'ਚ ਨਹਾਉਣ ਅਤੇ ਛਾਲਾਂ ਮਾਰਨ ਦੀ ਸ਼ਰਤ ਲਗਾ ਲਈ, ਜਿਸ ਕਾਰਨ ਇਹ ਨੌਜਵਾਨ ਬੇਹੋਸ਼ ਹੋ ਗਿਆ। ਉਧਰ ਹਸਪਤਾਲ 'ਚ ਡਾਕਟਰਾਂ ਨੇ ਇਸ ਨੂੰ ਤੁਰੰਤ ਪ੍ਰਭਾਵ ਨਾਲ ਟ੍ਰੀਟਮੈਂਟ ਦਿੱਤਾ। ਡਾਕਟਰਾਂ ਮੁਤਾਬਕ ਨੌਜਵਾਨ ਦੀ ਬਾਡੀ ਤੇ ਮਾਸ ਘੱਟ ਹੋਣ ਕਾਰਨ ਉਸ ਦੀ ਅਜਿਹੀ ਹਾਲਤ ਹੋਈ। ਬਾਈਟ।
ਦੇਖੋ, ਨੌਜਵਾਨਾਂ ਨੇ ਸ਼ਰਤ ਲਾਈ ਕਿ ਅਸੀਂ ਠੰਡੇ ਪਾਣੀ ਨਾਲ ਨਹਾ ਕੇ, ਠੰਡੇ ਤੋਂ ਠੰਡੇ ਪਾਣੀ ਨਾਲ ਬਾਹਰ ਰੱਖ ਕੇ ਰਾਤ ਜਿਹੜਾ ਰੱਖਿਆ ਸੀਗਾ, ਨਹਾ ਕੇ ਵੀ ਐਨ ਛਾਲਾਂ ਮਾਰਾਂਗੇ। ਪਰ ਇਸ ਕੀ ਹੋਇਆ, ਜਦੋਂ ਠੰਡੇ ਪਾਣੀ ਨਾਲ ਨਹਾਇਆ, ਬੰਦੇ ਦਾ ਬੋਡੀ ਮਾਸ ਘੱਟ ਸੀ, ਬੰਦਾ ਪਤਲਾ ਸੀ ਬਹੁਤ ਜ਼ਿਆਦਾ, ਤਾਂ ਉਹ ਬੋਡੀ ਇੱਕਦਮ ਕਨਸਟ ਵੈਜ਼ੋ ਕੰਸਟ੍ਰਿਕਸ਼ਨ ਚਲੀ ਜਾਂਦੀ ਹੈ। ਉਹਨੇ ਆਪਦਾ ਟੈਂਪਰੇਚਰ ਮੇਨਟੇਨ ਹੀ ਕਰਨਾ ਪੈਂਦਾ ਹੁੰਦਾ, ਬੋਡੀ ਦਾ ਆਟੋ ਰੈਗੂਲੇਸ਼ਨ ਹੈ। ਉਸ ਨਾਲ ਕੀ ਹੋਇਆ, ਜਦੋਂ ਬੋਡੀ ਨੂੰ ਠੰਡ ਲੱਗੀ, ਵੇਜ਼ੋ ਕੰਸਟ੍ਰਿਕਸ਼ਨ ਹੋਈ, ਉਹਦੀ ਰੈਸਪੀਰੇਟਰੀ ਐਫਰਟ ਘੱਟ ਗਿਆ, ਉਸ ਨਾਲ ਬੇਹੋਸ਼ ਹੋ ਗਿਆ। ਹਾਂਜੀ, ਜਦੋਂ ਠੰਡਾ ਪਾਣੀ ਪਾਇਆ ਤਾਂ ਬਾਡੀ ਕੀ ਕਹਿੰਦੀ ਹੈ, ਠੰਡ ਤੋਂ ਬਚਾ ਵੇਜ਼ੋ ਕੰਸਟ੍ਰਿਕਸ਼ਨ ਹੋ ਜਾਂਦੀ ਹੈ, ਠੀਕ ਹੈ। ਉਹ ਜਦੋਂ ਵੇਜ਼ੋ ਕੰਸਟ੍ਰਿਕਸ਼ਨ ਹੋਈ ਤੇ ਰਿਫਲੈਕਸਲੀ ਬਾਡੀ ਦੇ ਹਾਰਮੋਨਸ ਰਿਲੀਜ਼ ਹੁੰਦੇ, ਉਸ ਨਾਲ ਇੱਕ ਵਾਰੀ ਇਹ ਜਿਵੇਂ ਦੌਰਾ ਪੈਂਦਾ, ਐ ਇਕੱਠਾ ਹੋ ਗਿਆ, ਬਾਡੀ ਮਸਲ ਕੰਟਰੈਕਟ ਕਰਕੇ ਉਹਨਾਂ ਦੌਰਾ ਪੈ ਗਿਆ, ਉਸ ਨਾਲ ਇੱਕ ਵਾਰੀ ਬੇਹੋਸ਼ ਹੋ ਗਿਆ। ਵੇਜ਼ੋ ਵੇਗਲ ਕਹਿੰਦੇ ਡਿਊ ਟੂ ਕੋਲਡ।
ਸਰ, ਉਹ ਨੌਜਵਾਨ ਸਹੀ ਹੈ, ਠੀਕ ਹੈ ਬਿਲਕੁਲ?
ਇਸ ਸਮੇਂ ਬਿਲਕੁਲ ਠੀਕ ਠੀਕ ਹੈ, ਪੂਰੀ ਹੀਟ ਹੈ, ਠੀਕ ਹੈ। ਇਹਨੂੰ ਅ, ਘੰਟਾ ਦੋ ਘੰਟਾ ਘੱਟੋ ਘੱਟ ਲੱਗਣਗੇ, ਕਿਉਂਕਿ ਇੱਕ ਵਾਰੀ ਜਿਹੜੀ ਆਕਸੀਜਨ ਸਪਲਾਈ ਘਟੀ ਹੈ, ਉਹਨੂੰ ਅਸੀਂ ਆਕਸੀਜਨ ਲਾਵਾਂਗੇ। ਸਿਸਟਰ, ਇਹਨਾਂ ਦੀ ਆਕਸੀਜਨ ਵੀ ਲਾਓ, ਠੀਕ ਹੈ। ਦੋ ਤਿੰਨ ਘੰਟੇ ਇਹਨਾਂ ਨੂੰ ਰੱਖਾਂਗੇ, ਜਦੋਂ ਟੈਂਪਰੇਚਰ ਨਾਰਮਲ ਹੋ ਗਿਆ, ਚਾਚੂ ਫੂਡ ਦੇਤਾ, ਉਲਟੀ ਨਾ ਆਈ, ਕਿਉਂਕਿ ਵੋਮਟਿੰਗ ਵੀ ਇਸ ਨਾਲ ਟ੍ਰਿਗਰ ਹੋ ਜਾਂਦੀ ਹੈ।
ਡਾਕਟਰਾਂ ਮੁਤਾਬਕ ਇਹ ਨੌਜਵਾਨ ਸੀ ਇਸੇ ਲਈ ਬਚ ਗਿਆ, ਪਰ ਜੇਕਰ ਕੋਈ ਬਜ਼ੁਰਗ ਹੁੰਦਾ ਤਾਂ ਸ਼ਾਇਦ ਕਦੇ ਵੀ ਨਾ ਬਚਦਾ। ਡਾਕਟਰਾਂ ਨੇ ਅਜਿਹੇ 'ਚ ਲੋਕਾਂ ਨੂੰ ਇਸ ਕੜਾਕੇ ਦੀ ਠੰਡ ਤੋਂ ਬਚਣ ਦੀ ਅਪੀਲ ਵੀ ਕੀਤੀ।
ਜਿੰਨੇ ਵੀ ਆਪਣੇ ਲੋਕ ਹੈ, ਸਾ ਖਾਸ ਕਰਕੇ ਬਜ਼ੁਰਗ, ਜਿਨ੍ਹਾਂ ਦਾ ਬਾਡੀ ਮਾਸ ਇੰਡੈਕਸ ਘੱਟ ਹੈ, ਉਹ ਘੱਟੋ ਘੱਟ ਬਾਹਰ ਨਾ ਨਿਕਲਣ, ਔਰ ਬਾਹਰ ਨਿਕਲਣਾ ਵੀ ਪੈ ਜੇ ਤਾਂ ਪੂਰੇ ਕੱਪੜੇ ਪਾ ਕੇ ਜਾਣ। ਅਗਰ ਪੂਰੇ ਕੱਪੜੇ ਨਹੀਂ ਪਾਉਂਦੇ ਤਾਂ ਉਹਨਾਂ ਨੂੰ ਦੌਰਾ ਵੀ ਪੈ ਸਕਦਾ, ਠੰਡ ਦੇ ਕਾਰਨ ਹਾਰਟ ਅਟੈਕ ਹੋ ਸਕਦਾ, ਪਾਸਾ ਖੜ ਸਕਦਾ। ਇਸ ਕੀ ਹੁੰਦਾ, ਬੰਦਾ ਠੰਡ 'ਚ ਪਾਣੀ ਨਹੀਂ ਪੀਂਦਾ। ਪਾਣੀ ਇੱਕ ਮੇਨ ਕੰਪੋਨੈਂਟ ਹੈ ਬਾਡੀ ਦਾ, ਜਿਹੜਾ ਆਪਣਾ ਖੂਨ ਦੀ ਸਰਕੂਲੇਸ਼ਨ ਅੱਗੇ ਵਧਾਉਂਦਾ ਹੈ। ਉਸ ਨਾਲ ਕੀ ਹੁੰਦਾ, ਇੱਕ ਹਾਰਟ ਅਟੈਕ ਨਹੀਂ ਹੁੰਦਾ। ਲੋਕ ਕੀ ਕਹਿੰਦੇ, ਠੰਡ 'ਚ ਪਾਣੀ ਨਹੀਂ ਪੀਂਦੇ, ਪਾਣੀ ਨਹੀਂ ਪੀਂਦੇ ਕਿ ਬਾਰ-ਬਾਰ ਪਿਸ਼ਾਬ ਜਾਣਾ ਪੈਂਦਾ, ਇਸ ਕਰਕੇ ਜ਼ਿਆਦਾਤਰ ਨਹੀਂ ਪੀਂਦੇ, ਤੇ ਉਸ ਨਾਲ ਹਾਰਟ ਅਟੈਕ ਹੋ ਸਕਦਾ, ਖੂਨ ਗਾੜਾ ਹੋਣ ਕੇ ਪਾਸਾ ਖੜ ਸਕਦਾ, ਜਿੰਨੀ ਵੀ ਐਬਨੋਰਮੈਲਿਟੀਜ਼, ਦੌਰਾ ਪੈ ਸਕਦਾ, ਬਲੱਡ ਨੂੰ ਸਪਲਾਈ ਬ੍ਰੇਨ ਨੂੰ ਨਹੀਂ ਜਾਂਦੀ, ਬ੍ਰੇਨ ਨੂੰ ਆਕਸੀਜਨ ਜਾਣੀ ਜ਼ਰੂਰੀ ਹੈ, ਔਰ ਆਕਸੀਜਨ ਦਾ ਜਿਹੜਾ ਕੈਰੀਅਰ ਹੈ ਉਹ ਬਲੱਡ ਹੀ ਹੈਗਾ। ਇਸ ਕਰਕੇ ਸਭ ਲੋਕਾਂ ਨੂੰ ਆਹ ਹਦਾਇਤ ਦਿੱਤੀ ਜਾਂਦੀ, ਠੰਡ ਤੋਂ ਬਚਾਅ ਵਾਸਤੇ ਅੰਦਰ ਹੀ ਰਹਿਣ ਜਦ ਤੱਕ ਬਹੁਤ ਐਮਰਜੈਂਸੀ ਕੰਮ ਨਾ ਹੋਵੇ। ਘੱਟੋ ਘੱਟ ਸਵੇਰੇ ਸਵੇਰੇ ਦਸ ਵਜੇ ਤੱਕ ਸਾਰੇ ਅੰਦਰ ਰਹਿਣ। ਜਿਨ੍ਹਾਂ ਡਿਊਟੀ ਜਾਣੀ ਹੈ ਆਪਦੀ ਡਿਊਟੀ ਤੇ ਪਹੁੰਚਣ। ਸਕੂਲ ਦੇ ਬੱਚੇ, ਖਾਸ ਕਰਕੇ ਜਿਹੜੇ ਬੱਚੇ ਹੁੰਦੇ ਆ, ਉਹਨਾਂ ਨੂੰ ਬਹੁਤ ਜਲਦੀ ਠੰਡ ਲੱਗਦੀ ਹੈ, ਨਮੂਨੀਏ ਦੇ ਚਾਂਸਸ, ਰੈਸਪੀਰੇਟਰੀ ਇਲਨੈਸ ਦੇ ਚਾਂਸਸ, ਠੀਕ ਹੈ, ਬੁਖਾਰ, ਸਾਰੀ ਜਿਹੜੀ ਓਲਡ ਏਜ, ਹਾਰਟ ਅਟੈਕ, ਪਾਸਾ ਖੜਨਾ, ਆ ਸਾਰੇ ਇਸਦੇ ਲੰਗ ਡਿਜ਼ੀਜ਼, ਸਾਰੇ ਇਸਦੇ ਕਨਸੀਕੁਐਂਸਸ ਹੈਗੇ।
ਤਾਂ ਸੁਣ ਲਿਆ, ਪਾਣੀ ਨਾਲ ਨਹਾਉਣਾ ਜ਼ਰੂਰੀ ਨਹੀਂ, ਹਾਂ ਪਾਣੀ ਪੀਣਾ ਜ਼ਰੂਰੀ ਹੈ ਤਾਂ ਕਿ ਠੰਡ 'ਚ ਹੋਣ ਵਾਲੀਆਂ ਭਿਆਨਕ ਬਿਮਾਰੀਆਂ ਤੋਂ ਬਚਾਇਆ ਜਾ ਸਕੇ। ਇਸ ਘਟਨਾ ਨੇ ਨੌਜਵਾਨ ਨੂੰ ਇੱਕ ਸਬਕ ਇਹ ਵੀ ਦਿੱਤਾ ਹੈ ਕਿ ਸ਼ਰਾਰਤੀ ਦੋਸਤਾਂ ਦੀਆਂ ਅਜਿਹੀਆਂ ਸ਼ਰਤਾਂ ਤੋਂ ਵੀ ਬਚਿਆ ਜਾਵੇ। ਖੈਰ, ਹੁਣ ਇਸ ਨੌਜਵਾਨ ਪੂਰੀ ਤਰ੍ਹਾਂ ਠੀਕ ਦੱਸਿਆ ਜਾ ਰਿਹਾ ਹੈ। ਭਵਾਨੀਗੜ੍ਹ ਤੋਂ ਅਮਨਦੀਪ ਸਿੰਘ ਮਾਝਾ, Central Punjab TV.